ਨਸ਼ਾ ਜੋ ਪੰਜਾਬ ਦੇ ਨੌਜਵਾਨਾਂ ਦੇ ਹੱਡਾਂ ਦੇ ਵਿੱਚ ਰਚ ਕੇ, ਉਸ ਤੋਂ ਬਾਅਦ ਉਹ ਗੋਲੀ ਛੱਡਣ ਵਾਸਤੇ ਉਹਨਾਂ ਨੂੰ ਡਬਲ ਨਸ਼ੇ ਦਾ ਆਸਰਾ ਲੈਣਾ ਪੈਂਦਾ, ਉਹ ਗੋਲੀ ਨਹੀਂ ਛੱਡੀ ਜਾਂਦੀ। ਤੇ ਜਿਨ੍ਹਾਂ ਘਰਾਂ ਦੇ ਵਿੱਚ ਨਸ਼ਾ ਕਰਦੇ ਨੇ ਵੀਰ ਭਰਾ, ਨੌਜਵਾਨ ਬੱਚੀਆਂ ਵੀ ਨਸ਼ੇ ਕਰਦੀਆਂ ਨੇ। ਮੇਰੀ ਡੋਜ਼ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਮੈਂ ਹੁਣ ਮਰਨ ਤੇ ਆ। ਮਤਲਬ ਇੱਕ ਤੋਲਾ ਅਫੀਮ ਨਾਲ ਉਹ 3 ਕੁ ਦਿਨ ਕੱਢਦਾ ਸੀ।
ਪਹਿਲਾਂ ਉਹ ਸਵਾਦ ਤੌਰ ਤੇ ਉਸ ਚੀਜ਼ ਨੂੰ ਲੈਂਦਾ ਆ ਵੀ ਆਹ ਜਦੋਂ ਟਰਾਈ ਕਰਦੇ ਆ, ਥੋੜਾ ਚੈੱਕ ਕਰਦੇ ਆ, ਉਹ ਕਰਦਾ ਕਰਦਾ ਕਦੋਂ ਉਹਦਾ ਯੂਜ਼ ਟੂ ਹੋ ਜਾਂਦਾ, ਕਦੋਂ ਉਹਦੇ ਹੱਡਾਂ ਨੂੰ, ਕਦੋਂ ਉਹਦੇ ਸਰੀਰ ਨੂੰ ਇੱਕ ਆਦਤ ਦੀ ਤਰ੍ਹਾਂ ਇੱਕ ਇਦਾਂ ਲੱਗ ਜਾਂਦਾ ਹੈ ਕਿ ਉਹ ਬੰਦਾ ਉਹ ਤੋਂ ਬਿਨਾਂ ਰਹਿ ਨਹੀਂ ਸਕਦਾ। ਉਹ ਉਹਦੀ ਕੰਡੀਸ਼ਨ ਦੱਸੀ ਆ, ਉਹਨਾਂ ਨੇ ਕਿਹਾ ਵੀ ਇਹਦੀ ਬੋਡੀ ਦੇ ਉੱਤੇ ਕੋਈ ਇਦਾਂ ਦੀ ਥਾਂ ਨਹੀਂ ਬਚੀ ਜਿੱਥੇ ਸਿਰੰਜ ਨਾ ਲਾਈ ਹੋਵੇ।
ਓਹੋ ਹੋ।
ਹੁਣ ਸਾਡੇ ਵੱਸੋਂ ਬਾਹਰ ਆ, ਕਿਸੇ ਤਰ੍ਹਾਂ ਇਹਦੀ ਜ਼ਿੰਦਗੀ ਬਚਾ ਲਓ।
ਸਾਨੂੰ ਕਿਸੇ ਵੀਰ ਨੇ ਦੱਸ ਪਾਈ ਵੀ ਇੱਕ ਆਯੁਰਵੈਦਿਕ ਮੈਡੀਸਨ ਹੈ, ਇਹ ਇੱਕ ਪਾਊਡਰ ਹੈ, ਇਹ ਤੁਸੀਂ ਇਹਨੂੰ ਪਿਆਓ ਤੇ ਸ਼ਾਇਦ ਇਹਨੂੰ ਫਰਕ ਪੈ ਜੇ।
ਕਿਸੇ ਵੀ ਤਰ੍ਹਾਂ ਦੀ ਬੋਡੀ ਦੇ ਵਿੱਚ ਨਸ਼ੇ ਦੀ ਲਤ ਵਾ, ਚਾਹੇ ਚਿੱਟਾ, ਡੋਡੇ, ਫੀਮ, ਸਮੈਕ, ਜਿਹੜਾ ਮਰਜ਼ੀ ਹੋਵੇ, ਇਹ ਮਤਲਬ ਕਿ ਪਹਿਲੀ ਖੁਰਾਕ ਦੇ ਨਾਲ ਹੀ ਉਸ ਬੰਦੇ ਨੂੰ ਉਸ ਦਲਦਲ ਦੇ ਵਿੱਚੋਂ ਕੱਢ ਦਿੰਦਾ, ਜਿਹੜਾ ਨਸ਼ੇ ਦੀ ਦਲਦਲ ਚੋਂ ਨਿਕਲਣਾ ਮੁਸ਼ਕਲ ਬਹੁਤ ਹੋ ਜਾਂਦਾ ਹੈ।
ਜੀ। ਤਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਆਪਣਾ ਨਸ਼ਾ ਛੱਡ ਗਿਆ। ਸੋ ਮੈਂ ਰਿਕੁਐਸਟ ਕਰਾਂਗਾ ਭੈਣਾਂ ਭਰਾਵਾਂ ਨੂੰ, ਜਿਹੜੇ ਨਸ਼ਾ ਨਹੀਂ ਕਰਦੇ, ਉਹ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪਤਾ ਨਹੀਂ ਕਿਸ ਇੱਕ ਕੋਲ ਇਹ ਪ੍ਰੋਡਕਟ ਪਹੁੰਚੇ, ਉਹ ਨਸ਼ੇ ਦੀ ਦਲਦਲ ਚੋਂ ਨਿਕਲੇ ਤੇ ਉਹਦੇ ਜਿਹੜੇ ਪਰਿਵਾਰ ਦੇ ਅੰਦਰੋਂ ਅਸੀਸ ਨਿਕਲੇਗੀ, ਉਹ ਤੁਹਾਨੂੰ ਨਿਕਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਜੋ ਪੰਜਾਬ ਦੇ ਨੌਜਵਾਨਾਂ ਦੇ ਹੱਡਾਂ ਦੇ ਵਿੱਚ ਰਚ ਕੇ ਚਿੱਟੇ ਦੇ ਰੂਪ ਦੇ ਵਿੱਚ ਨਿੱਤ ਸਿਵਿਆਂ ਦੇ ਵਿੱਚ ਜਾ ਕੇ ਅੱਗ ਬਾਲਦਾ ਪਿਆ, ਨੌਜਵਾਨ ਸੁਆਹ ਬਣਦੇ ਪਏ ਨੇ। ਬੜਾ ਦਿਮਾਗ ਕਦੇ ਸੋਚਦੇ ਆ ਤਾਂ ਪਰੇਸ਼ਾਨ ਵੀ ਹੁੰਦਾ, ਕਿਉਂਕਿ ਆਪ ਕਦੇ ਅਸੀਂ ਇਸ ਦਲਦਲ ਚੋਂ ਨਿਕਲੇ ਆ। ਸਾਡਾ ਇੱਕ ਵੀਰ, ਮੈਂ ਚਿਹਰਾ ਤੇ ਨਹੀਂ ਵਿਖਾਵਾਂਗਾ ਉਹਦਾ, ਪਰ ਪਿੱਠ ਦਿਖਾ ਦੇਵਾਂਗਾ, ਬੜਾ ਨਸ਼ੇ ਦੀ, ਮਤਲਬ ਅਫੀਮ ਦੀ ਡੋਜ਼ ਜ਼ਿਆਦਾ ਲੈਣ ਲੱਗ ਗਿਆ। ਸਾਨੂੰ ਕਿਸੇ ਵੀਰ ਨੇ ਦੱਸ ਪਾਈ ਵੀ ਇੱਕ ਆਯੁਰਵੈਦਿਕ ਮੈਡੀਸਨ ਹੈ, ਇਹ ਇੱਕ ਪਾਊਡਰ ਹੈ, ਇਹ ਤੁਸੀਂ ਇਹਨੂੰ ਪਿਆਓ ਤੇ ਸ਼ਾਇਦ ਇਹਨੂੰ ਫਰਕ ਪੈ ਜੇ। ਮਤਲਬ ਇੱਕ ਤੋਲਾ ਅਫੀਮ ਨਾਲ ਉਹ 3 ਕੁ ਦਿਨ ਕੱਢਦਾ ਸੀ। ਅਸੀਂ ਉਸ ਵੀਰ ਨੂੰ ਉਹ ਪ੍ਰੋਡਕਟ, ਮੇਰੇ ਸਾਹਮਣੇ ਹੈ, ਇਹ FIT LIFE ਪ੍ਰੋਡਕਟ ਹੈ, ਡਾਈਟ ਮਿਰਕਲਸ ਦੇ ਨਾਮ ਤੋਂ ਇਹ ਪ੍ਰੋਡਕਟ ਹੈ।
ਮਿਰਕਲ
ਤੇ ਅਸੀਂ ਜਦੋਂ ਇਹਨੂੰ ਸ਼ੁਰੂ ਕੀਤਾ, ਸ਼ੁਰੂ ਕਰਾਇਆ, ਤੇ ਉਸ ਤੋਂ ਬਾਅਦ ਪਹਿਲੇ ਦਿਨ ਤੋਂ ਅਸੀਂ ਰਿਜ਼ਲਟ ਇਹ ਪਾਇਆ ਵੀ ਮਤਲਬ ਆਹ ਪਾਊਡਰ ਸੀਗਾ, ਤੁਸੀਂ ਦੇਖ ਹੀ ਰਹੇ ਹੋ, ਆਹ ਨਿੱਕਾ ਜਿਹਾ ਪਾਊਡਰ ਹੈ ਤੇ ਇਹਦੀ ਕੁਆਂਟੀਟੀ 4 ਪੈਕਟ ਵੀ ਰੋਜ਼ ਪੀ ਸਕਦੇ ਹੋ, 5 ਵੀ, ਫਿਰ ਹੌਲੀ ਹੌਲੀ 1 ਤੇ 2 ਤੇ, ਜਿਹੜੇ ਹਿਸਾਬ ਨਾਲ ਬੰਦਾ ਨਸ਼ਾ ਕਰਦਾ।
ਜਦੋਂ ਅਸੀਂ ਇਹਨੂੰ 20-25 ਦਿਨ ਉਸ ਵੀਰ ਨੂੰ ਖਵਾਇਆ, ਨਾਲ ਅਸੀਂ ਉਹਨੂੰ ਫਿਰ ਆ ਲਿਵਰ ਵਾਸਤੇ ਵੀ ਦਿੱਤੇ ਕੈਪਸੂਲ ਸੀਗੇ ਸਾਰੇ ਆਯੁਰਵੈਦਿਕ, ਤਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਆਪਣਾ ਨਸ਼ਾ ਛੱਡ ਗਿਆ। ਜਿਹੜਾ ਨਸ਼ਾ ਹਸਪਤਾਲਾਂ 'ਚ ਨਹੀਂ ਛੱਡਿਆ ਗਿਆ ਦਵਾਈਆਂ ਕਰ ਕਰਕੇ, ਕਿਉਂਕਿ ਦਵਾਈ ਜਦੋਂ ਨਸ਼ੇ ਜਦ ਗੋਲੀ ਉਹ ਜੀਭ ਤੇ ਰੱਖਣ ਵਾਲੀ ਜਿਹੜੀ ਆ, ਉਹ ਵੀ ਦੂਜਾ ਇੱਕ ਵੱਡਾ ਨਸ਼ਾ ਹੈ। ਜਿਹੜੇ ਨੌਜਵਾਨ ਇਹ ਨਸ਼ਾ ਗੋਲੀ ਛੱਡਣ ਰੱਖਦੇ ਨੇ ਜੀਭ ਤੇ, ਵੀ ਅਸੀਂ ਅਡਨੌਕ ਸ਼ਾਇਦ ਕਹਿ ਦਿੰਦੇ ਨੇ ਉਹਨੂੰ, ਵੀ ਉਹ ਛੱਡਦੇ ਨੇ ਤੇ ਉਹ ਉਸ ਤੋਂ ਬਾਅਦ ਉਹ ਗੋਲੀ ਛੱਡਣ ਵਾਸਤੇ ਉਹਨਾਂ ਨੂੰ ਡਬਲ ਨਸ਼ੇ ਦਾ ਆਸਰਾ ਲੈਣਾ ਪੈਂਦਾ, ਉਹ ਗੋਲੀ ਨਹੀਂ ਛੱਡੀ ਜਾਂਦੀ। ਸੋ ਅੱਜ ਜਿਸ ਨਸ਼ੇ ਤੋਂ ਸਾਡੇ ਭਰਾ ਨੂੰ ਅਸੀਂ ਪ੍ਰੈਕਟੀਕਲ ਕੀਤਾ, ਬਚਾਇਆ, ਉਸ ਮੈਡੀਸਨ ਨੂੰ, ਆਯੁਰਵੈਦਿਕ ਮੈਡੀਸਨ ਨੂੰ ਤਿਆਰ ਕਰਨ ਵਾਲੇ ਡਾਕਟਰ ਸੱਜਣ ਜੀ, ਅੱਜ ਮੈਂ ਸਪੈਸ਼ਲ ਉਹਨਾਂ ਨੂੰ ਘਰੇ ਬੁਲਾਇਆ। ਘਰ ਬੁਲਾ ਕੇ ਮੇਰੇ ਮਨ ਵਿੱਚ ਸੀ ਵੀ ਅਸੀਂ ਤੁਹਾਡੇ ਨਾਲ ਉਹ ਗੱਲਾਂ ਬਾਤਾਂ ਕਰੀਏ ਜਿਸ ਦਵਾਈ ਦੇ ਨਾਲ ਸਾਡਾ ਭਰਾ, ਮੇਰਾ ਆਪਣਾ ਤੁਹਾਡਾ ਵੀਰ ਠੀਕ ਹੋਇਆ। ਤੇ ਜਿਨ੍ਹਾਂ ਘਰਾਂ ਦੇ ਵਿੱਚ ਨਸ਼ਾ ਕਰਦੇ ਨੇ ਵੀਰ ਭਰਾ, ਨੌਜਵਾਨ ਬੱਚੀਆਂ ਵੀ ਨਸ਼ੇ ਕਰਦੀਆਂ ਨੇ, ਸੌਖੇ ਤਰੀਕੇ ਦੇ ਨਾਲ ਨਾ ਉਹਨਾਂ ਨੂੰ ਸੰਗਲ ਨਾਲ ਬੰਨਿਆ ਜਾਵੇ, ਨਾ ਉਹਨਾਂ ਨੂੰ ਚੋਰੀ ਛਿਪੇ ਕੋਈ ਰੋਟੀ 'ਚ ਪਾ ਪਾ ਦਵਾਈਆਂ ਖਵਾਉਂਦੇ ਆ। ਇਹ ਬਿਨਾਂ ਕਿਸੇ ਸਾਈਡ ਇਫੈਕਟ ਤੋਂ ਅਸੀਂ FIT LIFE ਆ ਜਿਹੜਾ ਪਾਊਡਰ ਸੀਗਾ ਤੇ ਅਸੀਂ ਇਸ ਦੇ ਨਾਲ ਅਸੀਂ ਆਪਣੇ ਭਰਾ ਨੂੰ ਨਸ਼ੇ ਤੋਂ ਮੁਕਤੀ ਕਰਾਈ। ਇਹ ਕਿਵੇਂ ਬਣਦਾ ਹੈ, ਕਿਵੇਂ ਹੁੰਦਾ ਹੈ, ਇਹਦੇ 'ਚ ਕੀ ਕੁਝ ਆ, ਉਹ ਅੱਜ ਗੱਲਾਂ ਬਾਤਾਂ ਕਰਨ ਵਾਸਤੇ ਬੰਗੇ ਤੋਂ ਵਿਸ਼ੇਸ਼ ਕਰਕੇ ਰਾਜਪੁਰੇ ਅੱਜ ਸਾਡੇ ਵਿੱਚ ਅਸੀਂ ਲੰਚ ਤੇ ਬੁਲਾਇਆ ਸੀ ਭਾਈ ਸਾਹਿਬ ਨੂੰ। ਲੰਚ ਇਕੱਠੇ ਕਰਾਂਗੇ, ਨਾਲ ਗੱਲਾਂ ਬਾਤਾਂ ਕਰਾਂਗੇ। ਸੋ ਉਸ ਮੈਡੀਸਨ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸੱਜਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਬਾਬਾ ਜੀ।
ਜਦੋਂ ਸਾਨੂੰ ਪਤਾ ਲੱਗਾ, ਮੈਂ ਆਪ ਜੀ ਨੂੰ ਬੇਨਤੀ, ਤੁਹਾਡਾ ਪਤਾ ਲੱਗਾ ਤੇ ਤੁਹਾਨੂੰ ਬੇਨਤੀ ਕੀਤੀ ਤੇ ਤੁਸੀਂ ਸਾਨੂੰ ਦਵਾਈ ਭੇਜੀ। ਚਲੋ, ਜਿੰਨੀ ਤੁਹਾਡੀ ਪੇਮੈਂਟ ਸੀ ਅਸੀਂ ਉਹ ਪੇਮੈਂਟ ਵੀ ਕੀਤੀ, ਉਦੋਂ ਆਪਣੀ ਬਹੁਤੀ ਨੇੜਤਾ ਨਹੀਂ ਸੀ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ, ਹਾਂਜੀ। ਨਹੀਂ ਨਹੀਂ, ਬਿਲਕੁਲ ਬਾਬਾ ਜੀ, ਹਾਂਜੀ।
ਉਸ ਤੋਂ ਬਾਅਦ ਚਲੋ ਤੁਸੀਂ ਸੇਵਾ ਵਿੱਚ ਵੀ ਸਾਨੂੰ ਕਈ ਵੀਰਾਂ ਨੂੰ ਛੱਡਣ ਵਾਸਤੇ ਕੀਤਾ।
ਹਾਂਜੀ ਹਾਂਜੀ
ਤੇ ਮੈਂ ਇੱਕ ਬੇਨਤੀ ਇਹ ਕਰਨੀ ਚਾਹਾਂਗਾ ਸੱਜਣ ਜੀ ਵੀ ਜੋ ਤੁਸੀਂ ਇਹ ਪ੍ਰੋਡਕਟ ਤਿਆਰ ਕੀਤਾ ਹੈ, ਹੁਣ ਤੱਕ ਇਸ ਪ੍ਰੋਡਕਟ ਦੇ ਨਾਲ ਕਿੰਨੇ ਕੁ ਨੌਜਵਾਨ ਜਿਹੜੇ ਨੇ ਉਹ ਬਿਨਾਂ ਕਿਸੇ ਤੰਗੀ ਤਕਲੀਫ ਤੋਂ, ਕਿਉਂਕਿ ਜਦੋਂ ਕੋਈ ਨਸ਼ਾ ਛੱਡਦਾ ਉਹਨੂੰ ਤੋੜ ਬਹੁਤ ਲੱਗਦੀ ਹੈ, ਸਰੀਰ ਦੁਖਦਾ, ਉਹਨੂੰ ਗੋਲੀਆਂ ਦਾ ਸਹਾਰਾ ਲੈਣਾ ਪੈਂਦਾ, ਉਹਨੂੰ ਇੰਜੈਕਸ਼ਨ ਦਾ ਸਹਾਰਾ ਲੈਣਾ ਪੈਂਦਾ, ਤਾਕਤ ਦੇ ਟੀਕਿਆਂ ਦਾ ਸਹਾਰਾ ਲੈਣਾ ਪੈਂਦਾ, ਕਿ ਇਸ ਦਵਾਈ ਦੇ ਨਾਲ ਲੱਗਦਾ ਵੀ ਇਹ ਚੀਜ਼ਾਂ ਹੁੰਦੀਆਂ?
ਹਾਂਜੀ ਹਾਂਜੀ ਬਾਬਾ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਾਬਾ ਜੀ, ਹਾਂਜੀ। ਤੇ ਬਾਬਾ ਜੀ, ਜਿੱਦਾਂ ਤੁਸੀਂ ਮੈਨੂੰ ਨਾ ਸਟਾਫ ਦੇ ਵਿੱਚੋਂ ਮੇਰੇ ਕਾਲਿੰਗ ਸੈਂਟਰ ਤੋਂ ਕਾਲ ਕੀਤੀ ਸੀਗੀ ਵੀ ਪਰਵਾਨਾ ਜੀ ਦਾ ਸਾਨੂੰ ਕਾਲ ਆਈ ਸੀ ਵੀ ਜਿਹੜਾ ਅਸੀਂ ਮੈਡੀਸਨ ਭੇਜੀ ਸੀਗੀ ਉਹਦਾ ਨਸ਼ਾ ਬੰਦਾ ਉਹ ਛੱਡ ਚੁੱਕਿਆ 30 ਕੁ ਦਿਨ ਦੇ ਵਿੱਚ, 25-30 ਦਿਨ ਦੇ ਵਿੱਚ। ਉਹਨੇ ਦੱਸਿਆ ਕਿ ਉਹਨਾਂ ਨੇ ਫਿਰ ਤੁਹਾਡਾ ਨੰਬਰ ਮੰਗਿਆ, ਤੁਹਾਡੀ ਮੇਰੇ ਨਾਲ ਗੱਲਬਾਤ ਹੋਈ ਆ ਤੇ ਤੁਸੀਂ ਕਿਹਾ ਵੀ ਆਪਣੇ ਰਾਜਪੁਰੇ ਪਹੁੰਚੋ। ਤੇ ਮੈਨੂੰ ਸਾਡੇ ਕੋਲ ਬਾਬਾ ਜੀ ਰਿਜ਼ਲਟ ਡੇਲੀ ਸਾਡੇ ਕੋਲ 4, 5, 7 ਰਿਜ਼ਲਟ ਡੇਲੀ ਸਾਡੇ ਕੋਲ ਲੋਕਾਂ ਦੀ ਰਿਸਪੌਂਸ ਆਉਂਦਾ ਆ ਕਿ ਸਾਡਾ ਜਿਹੜਾ ਬੰਦਾ ਸੀ ਜਿਹਦੇ ਲਈ ਅਸੀਂ ਦਵਾਈ ਲਈ ਸੀ ਉਹ ਨਸ਼ਾ ਛੱਡ ਚੁੱਕਿਆ, ਤੁਹਾਡਾ ਧੰਨਵਾਦ ਆ। ਮਤਲਬ ਪਰਮਾਤਮਾ ਦਾ ਸ਼ੁਕਰ ਕਰਦੇ ਆ ਕਿ ਅਸੀਂ ਇਹਦੇ ਵਿੱਚ ਲੋਕਾਂ ਦਾ ਭਲਾ ਕਰ ਰਹੇ ਹਾਂ ਤੇ ਅਸੀਂ ਲੋਕਾਂ ਦੀ ਜ਼ਿੰਦਗੀ ਬਦਲਣ ਦੇ ਵਿੱਚ ਯੋਗਦਾਨ ਪਾ ਰਹੇ ਹਾਂ ਜਿੰਨਾ ਵੀ ਸਾਤੋਂ ਹੁੰਦਾ ਆ।
ਜਿੱਦਾਂ ਤੁਸੀਂ ਇਸ ਦਵਾਈ ਦੀ ਗੱਲ ਕੀਤੀ ਹੈ, ਪਹਿਲੀ ਗੱਲ ਤਾਂ ਜਿਹੜਾ ਇਹ ਆਯੁਰਵੇਦ ਦਾ ਫਾਰਮੂਲਾ ਹੈ FIT LIFE, ਇਹ 101% ਆਯੁਰਵੇਦ ਆ। ਇਹਦੇ ਵਿੱਚ ਕੋਈ ਇਦਾਂ ਦਾ ਕੈਮੀਕਲ, ਕੋਈ ਇਦਾਂ ਦਾ ਸਾਲਟ ਨਹੀਂ ਹੈਗਾ ਜਿਹਨੂੰ ਅਸੀਂ ਬੋਲ ਸਕਦੇ ਹਾਂ ਵੀ ਨਸ਼ੇ ਵਾਲੀ ਚੀਜ਼।
ਵੀ ਲੈਬ 'ਚ ਚੈੱਕ ਕਰਾਇਆ ਜਾਵੇ, 1% ਵੀ ਕੋਈ ਤੁਸੀਂ ਗਰੰਟੀ ਲੈਂਦੇ ਹੋ ਵੀ ਇਹਦੇ 'ਚ ਕੁਛ ਨਹੀਂ?
ਪੂਰੀ ਗਾਰੰਟੀ ਹੈ। ਇਹਦੇ ਵਿੱਚ ਜਿੰਨੇ ਸਰਟੀਫਾਈਡ ਮਿਲੇ ਆ, ਇਹਦੀ ਪੂਰੀ ਤਸੱਲੀ ਹੋ ਕੇ ਮਾਰਕੀਟ ਦੇ ਵਿੱਚ ਇਹ ਦਵਾਈ ਆਉਂਦੀ ਆ। ਜਿੱਦਾਂ ਤੁਸੀਂ ਦੱਸਿਆ ਕਿ ਨਸ਼ਾ ਕਿੰਨਾ ਕਿੰਨਾ ਛਡਾਤਾ, ਕਿੱਦਾਂ ਛੁੱਟਦਾ ਨਸ਼ਾ, ਅਸੀਂ ਇੱਕ ਚੀਜ਼ ਨੋਟ ਕਰਿਓ, ਕੋਈ ਵੀ ਬੰਦਾ ਕਦੀ ਵੀ, ਕਿਸੇ ਦਾ ਧੀ, ਕਿਸੇ ਦਾ ਪੁੱਤ, ਕਿਸੇ ਦਾ ਬਾਪ, ਉਹ ਚਾਹ ਕੇ ਨਸ਼ੇ ਨੂੰ ਨਹੀਂ ਲੱਗਦਾ ਕਿ ਮੈਂ ਨਸ਼ਾ ਕਰਾਂ, ਮੈਂ ਆਪਣਾ ਘਰ ਬਰਬਾਦ ਕਰਾਂ ਜਾਂ ਮੈਂ ਆਪਣੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਾਂ ਜਾਂ ਮੈਂ ਆਪਣਾ ਫਿਊਚਰ ਖਰਾਬ ਕਰਾਂ। ਕਿਸੇ ਦਾ ਕੋਈ ਇਹ ਏਮ ਨਹੀਂ ਹੁੰਦਾ ਕਿ ਮੈਂ ਇਸ ਦਲਦਲ ਵਿੱਚ ਜਾ ਕੇ ਆਪਣਾ ਸਾਰਾ ਕੁਝ ਖਤਮ ਕਰਾਂ। ਜਾਣੇ ਅਣਜਾਣੇ ਵਿੱਚ ਜਾਂ ਕਿਸੇ ਸਵਾਦ ਦੇ ਚੱਕਰ ਦੇ ਵਿੱਚ ਜਾਂ ਕਿਸੇ ਗਲਤ ਸੁਸਾਇਟੀ ਦੇ ਚੱਕਰ ਦੇ ਵਿੱਚ ਬੰਦਾ ਉਸ ਨਸ਼ੇ ਦੀ ਦਲਦਲ ਦੇ ਵਿੱਚ ਜਾ ਵੜਦਾ ਆ। ਜਦੋਂ ਉਸ ਨਸ਼ੇ ਦੀ ਦਲਦਲ ਵਿੱਚ ਜਾਂਦਾ ਆ ਤੇ ਉਹ ਜਦੋਂ ਉਹਦੀ <clears throat> ਪਹਿਲਾਂ ਸਵਾਦ ਤੌਰ ਤੇ ਉਸ ਚੀਜ਼ ਨੂੰ ਲੈਂਦਾ ਆ ਵੀ ਹੱਥੋਂ ਚਲੋ ਟਰਾਈ ਕਰਦੇ ਆ, ਥੋੜਾ ਚੈੱਕ ਕਰਦੇ ਆ, ਉਹ ਕਰਦਾ ਕਰਦਾ ਕਦੋਂ ਉਹਦਾ ਯੂਜ਼ ਟੂ ਹੋ ਜਾਂਦਾ, ਕਦੋਂ ਉਹਦੇ ਹੱਡਾਂ ਨੂੰ, ਕਦੋਂ ਉਹਦੇ ਸਰੀਰ ਨੂੰ ਇੱਕ ਆਦਤ ਦੀ ਤਰ੍ਹਾਂ ਇੱਕ ਇਦਾਂ ਲੱਗ ਜਾਂਦਾ ਹੈ ਕਿ ਉਹ ਬੰਦਾ ਉਹ ਤੋਂ ਬਿਨਾਂ ਰਹਿ ਨਹੀਂ ਸਕਦਾ। ਉਹਨੂੰ ਇਹੀ ਲੱਗਦਾ ਵੀ ਜਿੰਨਾ ਚਿਰ ਮੈਂ ਜੀਣਾ ਆ, ਮੈਨੂੰ ਇਹ ਨਸ਼ਾ ਕਰਨਾ ਹੀ ਪੈਣਾ, ਇਹ ਤੋਂ ਬਿਨਾਂ ਮੇਰੀ ਜ਼ਿੰਦਗੀ ਹੈ ਨਹੀਂ। ਜਦੋਂ ਕੋਈ ਨਸ਼ੇ ਵਿੱਚ ਲੱਗ ਗਿਆ ਨੌਜਵਾਨ ਜਾਂ ਕੋਈ ਵੀ ਸਾਡਾ ਧੀ ਭੈਣ ਲੱਗਦਾ ਆ, ਉਹਨੂੰ ਫਿਰ ਸੰਸਾਰ ਨਾਲ ਕੋਈ ਮਤਲਬ ਨਹੀਂ ਰਹਿੰਦਾ। ਤੁਸੀਂ ਨੋਟ ਕਰਿਓ, ਉਹਨੂੰ ਹਰ ਥਾਂ ਇਹੀ ਸੋਚਦਾ ਕਿ ਮੈਨੂੰ ਕਿਤੇ ਨਸ਼ਾ ਅਰੇਂਜ ਹੋ ਜਾਵੇ। ਬਹੁਤ ਸਾਰੇ ਲੋਕ ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ, ਚੋਰੀਆਂ ਕਰਦੇ ਆ, ਠੱਗੀਆਂ ਕਰਦੇ ਆ, ਜੇਲ੍ਹਾਂ ਦੇ ਵਿੱਚ ਜਾਂਦੇ ਆ, ਜੇਲ੍ਹਾਂ ਭਰੀਆਂ ਪਈਆਂ ਨਸ਼ੇ ਦੇ ਲੋਕ ਕਰਨ ਵਾਲੇ ਪਰਚਿਆਂ ਦੇ ਵਿੱਚ ਜਾਂਦੇ ਆ, ਬਹੁਤ ਸਾਰੇ ਆਪਣੀ ਫੈਮਲੀਆਂ ਦੀਆਂ ਚੀਜ਼ਾਂ ਵੇਚਦੇ, ਝੂਠ ਬੋਲਦੇ ਆ, ਮਤਲਬ ਕਿ ਫੇਰ ਬੰਦਾ ਨਾ ਇੱਕ ਕਤਲ ਵੀ ਹੁੰਦੇ ਆ ਤੇ
NDPS ਦੇ ਪਰਚਿਆਂ ਨਾਲ ਭਰੀਆਂ ਹੋਈਆਂ ਨੇ, ਚੋਰੀਆਂ ਦੇ ਵਿੱਚ ਵੀ। ਕਤਲ ਵੀ ਹੁੰਦੇ ਨੇ, ਮਤਲਬ ਨਸ਼ੇ ਦੀ ਹਾਲਤ 'ਚ ਬੰਦਾ ਆਪਣੀ ਮਾਂ ਨੂੰ ਹੀ ਮਾਰ ਦਿੰਦਾ, ਪਿਓ ਨੂੰ ਮਾਰ ਦਿੰਦਾ।
ਉਹਨਾਂ ਨੂੰ ਮਤਲਬ ਕਿ ਤੁਸੀਂ ਇਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੁਣੀਆਂ ਵੀ ਹੋਣੀਆਂ। ਸਾਡੇ ਕੋਲ ਬਹੁਤ ਸਾਰੇ ਕਿੱਸੇ ਇਦਾਂ ਦੇ ਜਿਹਨਾਂ ਨੂੰ ਅਸੀਂ ਜਦੋਂ ਕਿਸੇ ਨਾਲ ਸ਼ੇਅਰ ਕਰਦੇ ਆ, ਉਹ ਬੰਦਾ ਮੱਥੇ ਤੇ ਹੱਥ ਰੱਖ ਕੇ ਬਹਿ ਜਾਂਦਾ, ਯਾਰ ਨਸ਼ੇ ਦੀ ਜ਼ਿੰਦਗੀ ਇਹੋ ਜਿਹੀ ਜ਼ਿੰਦਗੀ ਆ। ਬਟ ਜਦੋਂ ਸਾਡੇ ਕੋਲ ਕੋਈ ਵੀ ਮਰੀਜ਼, ਉਹ ਕਿਸੇ ਵੀ ਲੈਵਲ ਦਾ ਹੋਵੇ, ਚਾਹੇ ਉਹ ਜਿਹੜਾ ਮਰਜ਼ੀ ਨਸ਼ਾ ਕਰਦਾ ਹੋਵੇ, ਡੋਡੇ, ਫੀਮ, ਚਿੱਟਾ ਜਾਂ ਕਿਸੇ ਵੀ ਤਰ੍ਹਾਂ ਦਾ ਮੈਡੀਕਲ ਨਸ਼ਾ ਜਾਂ ਜੀਭ ਵਾਲੀ ਗੋਲੀ, ਜਿੰਨੀ ਮਰਜ਼ੀ ਮਾਤਰਾ 'ਚ ਲੈਂਦਾ ਹੋਵੇ, ਜਿਹੜੀ ਇਹ ਆਯੁਰਵੇਦ ਦਾ ਫਾਰਮੂਲਾ FIT LIFE ਦਾ ਆ, ਇਹ ਤੁਸੀਂ ਵੀ ਇਹ ਆਪਣੇ ਮਿੱਤਰਾਂ ਤੇ ਅਜਮਾ ਕੇ ਦੇਖਿਆ।
ਹਾਂਜੀ, ਬਿਲਕੁਲ ਪ੍ਰੈਕਟੀਕਲ ਕੀਤਾ ਤਾਂ ਬੈਠੇ ਆਪਾਂ।
ਇਹ ਪਹਿਲੀ ਖੁਰਾਕ ਦੇ ਨਾਲ, ਪਹਿਲੀ ਖੁਰਾਕ ਦੇ ਨਾਲ ਉਸ ਬੰਦੇ ਦੀ ਤੋੜ ਖਤਮ ਕਰ ਦਊ।
ਹਾਂਜੀ
ਕਿਉਂਕਿ ਜਦੋਂ ਅਸੀਂ ਮਨ ਬਣਾ ਲਿਆ ਨਾ ਕਿ ਮੈਂ ਨਸ਼ਾ ਛੱਡਣਾ ਆ, ਅਸੀਂ ਮਨ ਤਾਂ ਬਣਾ ਲਿਆ ਪਰ ਸਾਡਾ ਸਰੀਰ ਉਸ ਨਸ਼ੇ ਦਾ ਇੰਨਾ ਆਦੀ ਹੋ ਚੁੱਕਿਆ, ਸਾਡਾ ਸਰੀਰ ਸਾਥ ਨਹੀਂ ਦਿੰਦਾ ਉਸ ਚੀਜ਼ ਦੇ ਵਿੱਚ।
ਜੀ, ਜੀ
ਅਸੀਂ ਉੱਥੋਂ ਹਿੰਮਤ ਹਾਰ ਜਾਂਦੇ ਆ।
ਜੀ
ਇੱਕ ਵਾਰੀ ਟਰਾਈ ਕੀਤਾ, ਦੋ ਵਾਰੀ ਕੀਤਾ, ਜਾਂ ਸੈਂਟਰਾਂ ਦੇ ਵਿੱਚ ਬਹੁਤ ਸਾਰੇ ਲੋਕ ਜਾਂਦੇ ਆ, ਉੱਥੋਂ ਵਾਪਸ ਆ ਕੇ ਲੱਗ ਜਾਂਦੇ ਆ। ਪਰ ਕਰਦੇ ਕਾਰਨ ਕੀ ਹੈ, ਇੱਕ ਮਜਬੂਰੀ ਬਣ ਚੁੱਕਿਆ ਕਿ ਅਸੀਂ ਉਹ ਤੋਂ ਬਿਨਾਂ ਰਹਿ ਨਹੀਂ ਸਕਦੇ। ਜਿਹੜੀ ਉਹ ਤੋੜ ਵਾ, ਨਸ਼ੇ ਦੀ ਲੱਤ ਵਾ, ਇਸ ਦਵਾਈ ਨੇ ਉਸ ਨਸ਼ੇ ਦੀ ਲੱਤ ਨੂੰ ਖਤਮ ਕਰਨਾ।
ਜੀ ਜੀ।
ਜਦੋਂ ਤੁਸੀਂ ਆਪਣੀ will power ਨੂੰ ਸਟਰੋਂਗ ਕਰ ਲਿਆ, ਮਜ਼ਬੂਤ ਕਰ ਲਿਆ, ਉੱਤੇ ਉਹ ਜਿਹੜੀ ਤੁਹਾਡੀ ਉਹ ਤੋੜ ਲੱਗਦੀ ਆ, ਉਹਨੂੰ ਇਸ ਦਵਾਈ ਨੇ ਖਤਮ ਕਰ ਦੇਣਾ। ਤੁਸੀਂ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲਣਾ ਤੁਹਾਡੇ ਲਈ ਸੌਖਾ ਹੋ ਜਾਣਾ।
ਮਤਲਬ ਜਿਵੇਂ ਕੋਈ ਲੱਤਾਂ ਦੁਖਦੀਆਂ ਬੰਦੇ ਦੀਆਂ, ਕੋਈ ਬੰਦਾ ਕਹਿੰਦਾ ਵੀ ਸਰੀਰ ਦੇ ਹੱਡ ਦੁਖਦੇ ਨੇ, ਬੰਦੇ ਦਾ ਪੇਟ ਖਰਾਬ ਹੋ ਜਾਂਦਾ ਹੈ, ਮਤਲਬ ਉਹਨੂੰ ਟਾਇਲਟ ਲੱਗ ਜਾਂਦੀਆਂ ਨੇ, ਕੀ ਪਹਿਲੇ ਦਿਨ ਤੋਂ ਜੇ ਬੰਦਾ ਹੁਣ ਕਰੇਗਾ, ਚਲੋ ਅਸੀਂ ਤਾਂ ਪ੍ਰੈਕਟੀਕਲ ਕੀਤਾ, ਪਰ ਗੱਲਾਂ ਸੰਗਤ ਲੋਕਾਂ ਨੂੰ ਵੀ ਜਾਣਨੀਆਂ ਜ਼ਰੂਰੀ ਨੇ।
ਹਾਂਜੀ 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 ਹਾਂਜੀ। ਹਾਂਜੀ,
ਮੰਨ ਲਓ ਉਹਨੇ ਹੁਣ ਆ ਜਿਹੜਾ ਇੱਕ ਪੈਕਟ ਆਪਾਂ ਉਸ ਬੰਦੇ ਨੂੰ ਦੇਤਾ, ਕਿ ਉਸ ਤੋਂ ਪੈਕਟ ਤੋਂ ਬਾਅਦ ਉਹਨੂੰ ਉਹ ਦਵਾਈ ਜਿਹੜਾ ਨਸ਼ਾ ਕਰਦਾ ਥੋੜਾ ਲੈਣਾ ਪੈਣਾ ਜਾਂ ਨਹੀਂ ਲੈਣਾ ਪੈਣਾ?
ਦੇਖੋ, ਜਿਸ ਦਿਨ ਅਸੀਂ ਇਹ ਗੱਲ ਬੋਲਦੇ ਹਾਂ ਕਿ ਜਦੋਂ ਕੋਈ ਬੰਦਾ, ਆਪਾਂ ਛੋਟੀ ਐਗਜ਼ਾਮਪਲ ਲੈਂਦੇ ਕਿ ਕੋਈ ਬੰਦਾ ਸਵੇਰੇ 10 ਵਜੇ ਫੀਮ ਖਾਂਦਾ, ਉਹ ਜਿੰਨੀ ਮਰਜ਼ੀ ਮਾਤਰਾ 'ਚ ਫੀਮ ਖਾਂਦਾ, ਜੇ ਉਹ 10 ਵਜੇ ਫੀਮ ਖਾਂਦਾ ਤਾਂ 9:30 ਵਜੇ ਇਹਦੀ ਖੁਰਾਕ ਲੈ ਲੈਣੀ ਉਹਨੇ।
ਇਹ ਖੁਰਾਕ ਵੈਸੇ ਸਾਨੂੰ ਤਾਂ ਪੈਕਟ ਵੱਧ ਕਹੀ ਸੀ।
ਹਾਂਜੀ ਹਾਂਜੀ।
ਵੀ ਖੁਰਾਕ ਦੇ ਹਿਸਾਬ ਨਾਲ ਵੀ ਦੋ ਪੈਕਟ ਨੇ ਜਾਂ ਕੋਈ ਤਿੰਨ ਪੈਕਟ ਨੇ, ਫਿਰ ਹੌਲੀ ਹੌਲੀ ਘਟ ਜਾਣ, ਕਿ ਇਦਾਂ ਵੀ ਹੁੰਦਾ?
ਹਾਂਜੀ, ਬਿਲਕੁਲ। ਹਾਂਜੀ, ਪਹਿਲਾਂ ਹੁੰਦਾ ਕੀ ਹੈ ਕਿ ਜਿਹੜਾ ਸਾਡੇ ਕੋਲ ਮਰੀਜ਼ ਆਉਂਦਾ ਨਾ, ਕਿਉਂਕਿ ਇਕੱਲਾ ਡੱਬਾ ਨਸ਼ੇ ਦਾ ਇਲਾਜ ਨਹੀਂਗਾ, ਅਸੀਂ ਇਹਦੇ ਨਾਲ ਉਹਨੂੰ ਪ੍ਰੋਪਰ ਟ੍ਰੀਟਮੈਂਟ ਦਿੰਨੇ ਆ। ਜਦੋਂ ਸਾਡੇ ਕੋਲ ਕੋਈ ਮਰੀਜ਼ ਆਉਂਦਾ, ਅਸੀਂ ਉਹਦੀ ਡੋਜ਼ ਚੈੱਕ ਕਰਦੇ ਆ ਕਿੰਨੀ ਆ, ਠੀਕ ਹੈ ਨਾ, ਉਹ ਕਿੰਨੀ ਮਾਤਰਾ ਦੇ ਵਿੱਚ ਲੈਂਦਾ ਆ। ਹਰ ਮਰੀਜ਼ ਦੀ ਡੋਜ਼ ਦੇ ਹਿਸਾਬ ਨਾਲ, ਉਹਦੇ ਨਸ਼ੇ ਦੇ ਹਿਸਾਬ ਨਾਲ ਉਹਨੂੰ ਟ੍ਰੀਟਮੈਂਟ ਮਿਲਦਾ। ਜਿੱਦਾਂ ਤੁਸੀਂ ਕਹਿੰਦੇ ਬੰਦੇ ਨੂੰ ਕਬਜ਼ ਰਹਿੰਦੀ ਆ ਜਾਂ ਪੇਟ ਖਰਾਬ ਰਹਿੰਦਾ ਆ, ਅਸੀਂ ਉਹਨੂੰ ਨਾਲ ਲਾਉਂਦੇ ਆ। ਸਾਡਾ ਜਿਹੜਾ ਜਿਹੜਾ ਬਹੁਤ ਹੀ ਮੰਨ ਲਓ ਕਿ ਇੱਕ ਵਰਦਾਨ ਦਵਾਈ ਆ, ਇਹ ਮੈਡੀਸਨ ਆ ਲੀਵਰ ਵਾਸਤੇ, ਜਿਹਨੂੰ ਬੋਲਦੇ ਆ ਲੀਵ ਡਾਈਟ, ਸੰਜੀਵਨੀ ਲੀਵ ਡਾਈਟ। ਅਸੀਂ ਇੱਕ ਇਹਦੇ ਨਾਲ ਇਹ ਲਾਉਂਦੇ ਆ ਤੇ ਜੋ ਉਹਦਾ ਟ੍ਰੀਟਮੈਂਟ ਬਣਦਾ, ਉਹਦੀ ਕੰਡੀਸ਼ਨ ਦੇ ਹਿਸਾਬ ਨਾਲ ਅਸੀਂ ਉਹਨੂੰ ਟ੍ਰੀਟਮੈਂਟ ਦਿੰਨੇ ਆ, ਕਿਉਂਕਿ ਇਹ ਇੱਕ ਡੱਬੇ ਵੇਚਣ ਵਾਲੀ ਚੀਜ਼ ਨਹੀਂ ਹੈਗੀ, ਇਹ ਇੱਕ ਇੱਕ ਕਿਸੇ ਮਰੀਜ਼ ਦਾ ਇਲਾਜ ਚੱਲਦਾ ਹੈ, ਉਹਨੂੰ ਕਿਹੜੇ ਵੇਲੇ ਕਿਹੜੀ ਚੀਜ਼ ਲਾਉਣੀ, ਕਿੱਦਾਂ ਲਾਉਣੀ ਆ, ਉਹ ਉਹਦੀ ਕੰਡੀਸ਼ਨ ਦੇ ਹਿਸਾਬ ਨਾਲ, ਉਹਦੇ ਨਸ਼ੇ ਦੇ ਹਿਸਾਬ ਨਾਲ, ਉਹਦੀ ਡੋਜ਼ ਦੇ ਹਿਸਾਬ ਨਾਲ ਲਾਇਆ ਜਾਂਦਾ ਆ।
ਜੀ, ਤੇ ਚਿੱਟੇ ਵਾਲੇ ਵੀ ਵੀਰ ਜਿਹੜੇ ਨੇ, ਤੇ ਇਹ ਪਹਿਲੇ ਦਿਨ ਤੋਂ ਹੀ, ਕਿਉਂਕਿ ਚਿੱਟਾ ਬਹੁਤ ਆਤ ਵਿੱਚ ਪੰਜਾਬ ਦੇ ਵਿੱਚ, ਉਹ ਛੱਡਣਾ ਵੀ ਚਾਹੁੰਦੇ ਨੌਜਵਾਨ।
ਹਾਂਜੀ, ਬਿਲਕੁਲ।
ਉਹ ਇਸੇ ਕਰਕੇ ਨਹੀਂ ਛੱਡ ਹੁੰਦਾ ਵੀ ਉਹ ਮੈਡੀਸਨ ਜਿਹੜੀ ਹੈ ਉਹ ਨਸ਼ੇ ਦੇ ਇਲਾਜ, ਨਸ਼ਾ ਨਹੀਂ ਹੋ ਸਕਦਾ ਕਦੇ। ਤੇ ਇਹ ਫਿਰ ਪ੍ਰੈਕਟੀਕਲ ਮੰਨ ਲਓ ਕਿ ਨੌਜਵਾਨ ਚਿੱਟਾ ਪੀਂਦਾ ਤੇ ਜਾਂ ਮੰਨ ਲਓ ਕੋਈ ਫੀਮ ਖਾਂਦਾ, ਤੇ ਘੱਟੋ ਘੱਟ ਕਿੰਨੇ ਦਿਨਾਂ ਦੇ ਵਿੱਚ ਉਹ ਜਿਹੜਾ ਬੰਦੇ ਨੂੰ ਆਪਣੇ ਨੂੰ ਲੱਗੂਗਾ ਵੀ ਮੈਂ ਠੀਕ
ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ। ਸਾਡੇ ਕੋਲ ਇੱਕ ਪੇਸ਼ੈਂਟ ਸੀਗਾ, ਉਹ ਆਪਣੇ ਉਹਦਾ 17 18 ਸਾਲ ਦਾ ਮੁੰਡਾ ਸੀਗਾ, ਉਹਦਾ ਫਾਦਰ ਉਹਦੇ ਨਾਲ ਆਇਆ ਸੀ ਸਾਡੇ ਕੋਲ ਉਹਨੂੰ ਲੈ ਕੇ। ਤੇ ਜਦੋਂ ਸਾਡੇ ਕੋਲ ਆ ਕੇ ਬੈਠਿਆ, ਉਹਨੇ ਦੱਸਿਆ ਵੀ ਇਹ ਚਿੱਟਾ ਲਾਉਂਦਾ ਸੀ ਮੁੰਡਾ, ਇੰਜੈਕਸ਼ਨ ਲਾਉਂਦਾ ਸੀ ਚਿੱਟੇ ਦੇ, ਠੀਕ ਆ। ਉਹ ਜਦੋਂ ਉਹਦੀ ਕੰਡੀਸ਼ਨ ਦੱਸੀ ਆ, ਉਹਨਾਂ ਨੇ ਕਿਹਾ ਵੀ ਇਹਦੀ ਬੋਡੀ ਦੇ ਉੱਤੇ ਕੋਈ ਇਦਾਂ ਦੀ ਥਾਂ ਨਹੀਂ ਬਚੀ ਜਿੱਥੇ ਸਰੰਜ ਨਾ ਲਾਈ ਹੋਵੇ।
ਓ ਹੋ ਹੋ ਹੋ।
ਮਤਲਬ ਕਿ ਉਹਦੀ ਬੋਡੀ ਦੇ ਉੱਤੇ ਕੋਈ ਨਾਸ ਇਦਾਂ ਦੀ ਬਚੀ ਨਹੀਂ ਸੀ ਜਿੱਥੇ ਉਹਦੇ ਇੰਜੈਕਸ਼ਨ ਉਹਨੇ ਨਾ ਲਾਇਆ ਹੋਵੇ। ਉਹਨਾਂ ਨੇ ਬੋਲਿਆ ਵੀ ਇੱਕ ਦਿਨ ਪਹਿਲਾਂ ਜਿਹੜਾ ਇਹਨੇ ਨਸ਼ਾ ਕੀਤਾ ਚਿੱਟੇ ਦਾ, ਉਹ ਆਪਣੀ ਧੌਣ ਦੇ ਵਿੱਚ ਟੀਕਾ ਲਾਇਆ ਸੀ।
ਹਾਏ ਹਾਏ ਹਾਏ।
ਤੇ ਹੁਣ ਮੰਨ ਲਓ ਕਿ ਹੁਣ ਸਾਡੇ ਵੱਸੋਂ ਬਾਹਰ ਆ, ਕਿਸੇ ਤਰ੍ਹਾਂ ਦੀ ਜ਼ਿੰਦਗੀ ਬਚਾ ਲਓ। ਉਸ ਕੰਡੀਸ਼ਨ ਦੇ ਵਿੱਚ ਉਹ ਜਿਹੜਾ ਸਾਡੇ ਕੋਲ ਬੱਚਾ ਆਇਆ, ਜਦੋਂ ਅਸੀਂ ਉਹਦਾ ਟ੍ਰੀਟਮੈਂਟ ਸ਼ੁਰੂ ਕੀਤਾ ਤਾਂ ਉਹ 40 ਦਿਨ ਦੇ ਵਿੱਚ ਆਪਣੀ ਨਵੀਂ, ਅੱਜ ਉਹਨੂੰ 1.5 ਤੋਂ 2 ਮਹੀਨੇ ਹੋ ਗਏ, ਉਹ ਆਪਣੀ ਉਹੀ ਜ਼ਿੰਦਗੀ ਜੀਂਦਾ ਆ ਜਿਹੜੀ ਉਹ ਨਸ਼ਾ ਕਰਨ ਤੋਂ ਪਹਿਲਾਂ ਜੀਂਦਾ ਸੀ, ਹੈਲਦੀ ਜ਼ਿੰਦਗੀ। ਅੱਜ ਉਹ ਆਪਣੇ ਪਰਿਵਾਰ ਦੇ ਵਿੱਚ ਬਿਲਕੁਲ ਤੰਦਰੁਸਤ ਵਾ। ਪਹਿਲੇ 4-5 ਦਿਨ ਉਹਨੂੰ ਲੱਗਾ ਵੀ ਸ਼ਾਇਦ ਮੁਸ਼ਕਲ ਵਾ, ਪਰ ਜਦੋਂ ਉਹਨੇ ਪਹਿਲੀ ਖੁਰਾਕ ਖਾਧੀ, ਉਹਨੇ ਪਹਿਲੀ ਖੁਰਾਕ ਦੇ ਵਿੱਚ ਆਪਣੇ, ਕਿਉਂਕਿ ਉਹ ਅਸਲ 'ਚ ਕੀ ਆ ਕਿ ਉਹਨੇ ਆਪਣੇ ਘਰਦਿਆਂ ਨੂੰ ਆਪਣੀ ਪ੍ਰੋਬਲਮ ਖੁੱਲ੍ਹ ਕੇ ਦੱਸਤੀ।
ਚੋਰੀ ਨਹੀਂ ਰੱਖੀ ਵੀ ਮੈਂ ਇਸ ਮਜਬੂਰੀ 'ਚ ਫਸ ਚੁੱਕਿਆ, ਮੈਂ ਇਸ ਹਾਲਾਤਾਂ 'ਚ ਆ ਚੁੱਕਿਆ।
ਜੀ ਵੀ ਮਤਲਬ ਬੰਦਾ ਛੱਡਣਾ ਚਾਹੇ ਨਸ਼ਾ, ਗੱਲ ਸਮਝਣ ਵਾਲੀ ਇਹ ਹੈ, ਜਿਸ ਬੰਦੇ ਨੇ ਨਹੀਂ ਛੱਡਣਾ ਉਹਨੂੰ ਚੋਰੀ ਵੀ ਦਵਾਂਗੇ ਉਹਨੂੰ ਫਰਕ ਨਹੀਂ, ਮਤਲਬ ਉਹਨੇ ਕੰਮ ਨਹੀਂ।
ਛੱਡਣਾ ਵਾ। ਹਾਂਜੀ, ਉਹਨੂੰ ਫਰਕ, ਹਾਂ
ਜਿਸ ਬੰਦੇ ਦੇ ਮਨ ਵਿੱਚ ਹੈ ਵੀ ਮੇਰੀ ਡੋਜ਼ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਮੈਂ ਹੁਣ ਮਰਨ ਤੇ ਆ, ਤਾਂ ਉਹ ਮੈਂ ਉਹਨੂੰ ਆਪ ਰਿਕਮੈਂਡ ਕਰਾਂਗਾ ਵੀ ਆਹ FIT LIFE ਨਾਂ ਦਾ ਜਿਹੜਾ ਇਹ ਪ੍ਰੋਡਕਟ ਆ, ਉਹ ਇਹਨੂੰ ਯੂਜ਼ ਜ਼ਰੂਰ ਕਰੇ। ਮੇਰੇ ਖਿਆਲ ਮੇਰੀ ਜ਼ਿੰਦਗੀ ਦੇ ਵਿੱਚ ਅੱਜ ਪਹਿਲੀ ਵਾਰ ਮੈਂ ਕਿਸੇ ਮੈਡੀਸਨ ਦੀ, ਜੇ ਕਿਸੇ ਨੂੰ ਲੱਗਿਆ ਪ੍ਰਮੋਸ਼ਨ, ਮੈਂ ਕਹਾਂਗਾ ਵੀ ਇਦਾਂ ਦੀ ਚੀਜ਼ ਦੀ ਪ੍ਰਮੋਸ਼ਨ ਅਸੀਂ ਰੱਜ ਰੱਜ ਕਰੀਏ ਜਿਹਦੇ ਨਾਲ ਸਾਡੇ ਭਰਾ, ਸਾਡੇ ਬੱਚੇ, ਸਾਡੇ ਬੱਚੀਆਂ ਨਸ਼ੇ ਦੀ ਦਲਦਲ ਤੋਂ ਨਿਕਲ ਸਕਣ।
ਬਿਲਕੁਲ।
ਅੱਛਾ ਸੱਜਣ ਸਾਹਿਬ, ਇਹਦੇ ਵਿੱਚ ਕਿੰਨੇ ਪੈਕਟ ਹੁੰਦੇ ਨੇ ਇੱਕ ਪੈਕ ਡੱਬੇ ਦੇ ਵਿੱਚ?
ਬਾਬਾ ਜੀ, ਇੱਕ ਡੱਬੇ ਦੇ ਵਿੱਚ 40 ਪੌਚ ਹੁੰਦੇ ਆ।
ਜੀ।
ਵੈਸੇ ਅਸੀਂ ਜਿਹੜਾ ਇਹਦਾ ਬਣਾ ਕੇ ਰੱਖਿਆ ਹੁੰਦਾ ਆ 35 ਪੌਚ ਬੋਲਦੇ ਜ਼ਿਆਦਾਤਰ। ਤੁਸੀਂ ਮਾਰਕੀਟ ਦੇ ਵਿੱਚ ਦੇਖੇ ਹੋਣੇ, ਬਹੁਤ ਸਾਰੇ ਹੋਰ ਵੀ ਚੀਜ਼ਾਂ ਨਸ਼ੇ ਦੀਆਂ ਵੇਚਦੇ ਆਉਂਦੇ। ਸਾਡੇ ਕੋਲ ਬਹੁਤ ਸਾਰੇ ਲੋਕ ਆਉਂਦੇ, ਭਾਜੀ ਅਸੀਂ ਉਹ ਦਵਾਈ ਖਾਧੀ ਸੀ, ਉਹ ਦਵਾਈ ਖਾਧੀ ਸੀ। ਜਦੋਂ ਉਹ ਸਾਡੇ ਕੋਲ ਆਉਂਦਾ, ਬੋਲਦਾ ਭਾਈ ਹੁਣ ਫਰਕ ਪੈ ਗਿਆ, ਹੁਣ ਸਾਡੀ ਤਸੱਲੀ ਆ, ਸਾਡਾ ਜਿਹੜਾ ਬੱਚਾ ਆ ਉਹ ਨਸ਼ੇ ਦੀ ਦਲਦਲ ਚੋਂ ਬਾਹਰ ਆ ਚੁੱਕਿਆ।
ਜੀ।
ਅਸੀਂ ਇਹਦੇ ਵਿੱਚ 40 ਪੌਚ ਰੱਖੇ ਹੋਏ ਆ।
ਜੀ।
ਉਹ 40 ਪੌਚ ਜੇ ਕਿ ਲੱਗਦਾ ਕਦੀ ਕੋਈ ਕਿਸੇ ਨੂੰ ਅਸੀਂ ਡੋਜ਼ ਦਿੰਨੇ ਆ, ਉਹਨੂੰ ਲੱਗਦਾ ਵੀ ਮੈਨੂੰ ਕਿਤੇ ਨਾ ਕਿਤੇ ਕਮੀ ਹੈ, ਤਾਂ ਉਹ ਇੱਕ ਪੌਚ ਹੋਰ ਕਰ ਲੈਂਦਾ ਆ।
ਜੀ।
ਠੀਕ ਹੈ ਨਾ? 40 ਪੌਚ ਵਾ ਤੇ ਇਹ ਉਹਦੀ ਡੋਜ਼ ਦੇ ਹਿਸਾਬ ਨਾਲ ਕਿਸੇ ਦੇ ਇੱਕ ਬਾਕਸ ਦੇ ਨਾਲ 5 ਦਿਨ ਨਿਕਲਦੇ ਆ, ਕਿਸੇ ਦੇ ਇੱਕ ਬਾਕਸ ਨਾਲ 3 ਦਿਨ ਨਿਕਲਦੇ ਆ, ਕਿਸੇ ਦੇ 2.5 ਦਿਨ ਨਿਕਲਦੇ ਆ, ਉਹ ਉਹਦੀ ਡੋਜ਼ ਦੇ ਹਿਸਾਬ ਨਾਲ ਆ। ਬਟ ਜਿਹੜੀ ਆਪਾਂ ਗੱਲ ਕਰੀਏ, ਜੇ ਇਹਦਾ ਪੂਰਾ ਕੋਰਸ ਆ 30 ਤੋਂ 40 ਦਿਨ ਆ। ਕੋਈ 100 ਦੇ ਵਿੱਚੋਂ ਰੇਅਰ ਕੇਸ ਆਉਂਦਾ ਸਾਡੇ ਕੋਲ ਜਿਹੜਾ ਮੰਨ ਲਓ ਕਿ ਜਿਹਨੂੰ 50 ਦਿਨ ਲੱਗਦੇ ਨੇ, ਤਾਂ 40 ਦਿਨਾਂ ਦੇ ਅੰਦਰ ਅੰਦਰ ਬੰਦਾ ਆਪਣੀ ਜ਼ਿੰਦਗੀ ਨਵੀਂ ਫਿਰ ਹਾਂ ਫਟੀ ਆਪਣੀ ਜਿਹੜੀ FIT LIFE ਜ਼ਿੰਦਗੀ ਦਾ ਬੋਲਦੇ ਨਾ, ਫਟੀ ਪੁਰਾਣੀ ਜ਼ਿੰਦਗੀ ਜਿਹੜੀ ਹੋ ਚੁੱਕੀ ਹੁੰਦੀ ਹੈ, ਖਟਾਰਾ ਗੱਡੀ ਦੀ ਤਰ੍ਹਾਂ ਹੋ ਚੁੱਕੀ ਹੁੰਦੀ ਹੈ ਨਸ਼ੇ ਕਰ ਕਰਕੇ, ਉਹ ਬਿਲਕੁਲ ਤੰਦਰੁਸਤ ਹੈਲਦੀ ਜ਼ਿੰਦਗੀ ਬੰਦਾ 40-45 ਦਿਨ ਤੋਂ ਬਾਅਦ ਜੀਣ ਲੱਗ ਪੈਂਦਾ।
ਮਤਲਬ 20 ਦਿਨ ਚ ਵੀ, ਸਾਡਾ ਤਾਂ 20-25 ਦਿਨ ਦਾ ਸੀਗਾ।
ਸਭ ਤੋਂ ਵੱਡੀ ਗੱਲ ਕੀ ਹੈ, ਇਹ ਜਿਹੜਾ ਆਯੁਰਵੇਦ ਮੈਡੀਸਨ ਫਾਰਮੂਲਾ ਆ, ਇਹਦੀ ਖਾਸੀਅਤ ਕੀ ਹੈ, ਤਾਂ ਨਾ FIT LIFE ਆਪਾਂ ਕਿਉਂ ਰੱਖਿਆ ਆ? ਇਹ ਇਕੱਲਾ ਤੁਹਾਨੂੰ ਨਸ਼ੇ ਤੋਂ ਨਹੀਂ, ਮੰਨ ਲਓ ਤੁਹਾਡੀ ਨਸ਼ੇ ਦੀ ਤੋੜ ਨਹੀਂ ਖਤਮ ਕਰਦਾ ਕੱਲੀ, ਇਹ ਤੁਹਾਡੀ ਬੋਡੀ ਨੂੰ ਐਨਰਜੀ ਦਿੰਦਾ ਹੈ, ਤੁਹਾਡੇ ਇਮਿਊਨਿਟੀ ਪਾਵਰ ਨੂੰ ਸਟਰੋਂਗ ਕਰਦਾ ਹੈ, ਤੁਹਾਡੀ ਬੋਡੀ 'ਚੋਂ ਵੀਕਨੈਸ ਚੁੱਕਦਾ ਆ, ਤੁਹਾਡੀ ਬੋਡੀ ਨੂੰ ਡੀਟੌਕਸ ਕਰਦਾ ਹੈ। ਇਹ ਇੱਕ ਪੂਰਾ ਫਾਰਮੂਲਾ ਆ, ਪੂਰੀ ਬੋਡੀ ਦੇ ਉੱਤੇ ਕੰਮ ਕਰਦਾ। ਕਿਸੇ ਵੀ ਤਰ੍ਹਾਂ ਦੀ ਬੋਡੀ ਦੇ ਵਿੱਚ ਨਸ਼ੇ ਦੀ ਲਤ ਵਾ, ਚਾਹੇ ਚਿੱਟਾ, ਡੋਡੇ, ਫੀਮ, ਸਮੈਕ, ਜਿਹੜਾ ਮਰਜ਼ੀ ਹੋਵੇ, ਇਹ ਮਤਲਬ ਕਿ ਪਹਿਲੀ ਖੁਰਾਕ ਦੇ ਨਾਲ ਹੀ ਉਸ ਬੰਦੇ ਨੂੰ ਉਸ ਦਲਦਲ ਦੇ ਵਿੱਚੋਂ ਕੱਢ ਦਿੰਦਾ ਜਿਹੜਾ ਨਸ਼ੇ ਦੀ ਦਲਦਲ ਚੋਂ ਨਿਕਲਣਾ ਮੁਸ਼ਕਲ ਬਹੁਤ ਹੋ ਜਾਂਦਾ ਆ।
ਜੀ ਸੱਜਣ ਜੀ, ਇੱਕ ਗੱਲ ਨਾਲ ਇਹਦੇ ਆਪਾਂ ਹੋਰ ਕਰ ਲਈਏ ਵੀ ਚਲੋ ਜਿਹੜਾ ਬੰਦਾ ਰੋਜ਼ ਦਾ 5000 ਦਾ ਚਿੱਟਾ ਪੀ ਜਾਂਦਾ, 3000 ਚਿੱਟਾ ਪੀ ਜਾਂਦਾ, ਤੇ ਉਹਦੇ ਵਾਸਤੇ ਚਲੋ ਮੇਰੇ ਹਿਸਾਬ ਨਾਲ ਕੋਈ ਬਹੁਤਾ ਨਹੀਂ, ਪਰ ਇਹਦਾ ਇੱਕ ਨਾਰਮਲ ਕੋਸਟ ਕੀ ਰੱਖੀ ਹੈ ਤੁਸੀਂ ਮਤਲਬ?
ਹਾਂਜੀ, ਇਹਦਾ ਬਾਬਾ ਜੀ ਜਿਹੜਾ ਆਪਾਂ ਮੈਂ ਤੁਹਾਨੂੰ ਜਿੱਦਾਂ ਮੈਂ ਦੱਸਿਆ ਨਾ ਕਿ ਹਰ ਟਰੀਟਮੈਂਟ ਦੇ ਹਿਸਾਬ ਨਾਲ ਬੰਦੇ ਨੂੰ ਅਲੱਗ ਪੈ ਜਾਂਦਾ।
ਕਿਉਂਕਿ ਉਹ ਵੀ ਪਤਾ ਹੋਣਾ ਚਾਹੀਦਾ ਲੋਕਾਂ ਨੂੰ ਵੀ।
ਜਿਹੜਾ ਮੈਂ ਇਹ ਗੱਲ ਬੋਲ ਸਕਦਾ ਕਿ ਜਿੰਨੇ ਕੁ ਦਾ ਬੰਦਾ ਇੱਕ ਦਿਨ ਦਾ ਚਿੱਟਾ ਲਾਉਂਦਾ ਆ, ਉਨੇ ਦੇ ਇਹ 20-25 ਦਿਨ ਦਾ ਕੋਰਸ ਆ।
ਜੀ, ਕੀ ਬਾਤ ਹੈ, ਠੀਕ ਹੈ।
ਠੀਕ ਹੈ ਨਾ? ਜਿੰਨਾ ਕੋਈ ਮੰਨ ਲਓ ਚਿੱਟੇ ਦੀ ਖੁਰਾਕ ਲੈਂਦਾ, ਮੀਡੀਅਮ ਖੁਰਾਕ ਬੋਲ ਸਕਦੇ, ਇੱਕ ਦਿਨ ਦਾ ਜਿੰਨਾ ਉਹਦਾ ਖਰਚਾ ਆ, ਹਾਂ ਹੱਥ ਹਾਂ ਉਹ ਤਾਂ ਕਰ ਸਕਦਾ।
ਮਤਲਬ ਬੰਦੇ ਦੇ ਹੱਥ ਵਿੱਚ ਹੈ ਵੀ ਉਹ ਦਵਾਈ ਕਰ ਸਕਦਾ।
ਜਿਹੜਾ ਮਤਲਬ ਕਿ ਇੱਕ ਦਿਨ ਦਾ ਜੇ ਕੋਈ ਬੰਦਾ 8000 ਦਾ ਚਿੱਟਾ ਲਾਉਂਦਾ, 10,000 ਦਾ ਲਾਉਂਦਾ, ਉਹਦੇ ਨਾਲ
ਹਾਂਜੀ, ਕਿਉਂਕਿ ਨਸ਼ਾ ਛੁਡਾਊ ਸੈਂਟਰ ਵਿੱਚ ਵੀ ਤਾਂ ਜੇ ਕੁਛ 20 20 25 25 30 30 ਹਜ਼ਾਰ ਦੇ ਵਿੱਚ ਉੱਥੇ ਵੀ ਤਾਂ ਜਾਂਦੇ ਹੀ ਨੇ।
ਬਿਲਕੁਲ ਜਾਂਦੇ ਆ। ਬੰਦਾ ਆਪਣੇ ਪਰਿਵਾਰ ਤੋਂ ਦੂਰ ਰਹਿੰਦਾ ਹੈ, ਬੰਦਾ ਕਹਿੰਦਾ ਉੱਥੇ ਮੇਰੇ ਨਾਲ ਇੱਦਾਂ ਦਾ ਬਿਹੇਵੀਅਰ ਹੁੰਦਾ ਜਾਂ ਮੇਰੇ ਨਾਲ ਉੱਦਾਂ ਹੁੰਦਾ। ਬੰਦਾ ਆ ਕੇ, ਕਈ ਲੋਕ ਇੱਦਾਂ ਦੇ ਉੱਥੋਂ ਆ ਕੇ ਜ਼ਿਆਦਾ ਵੱਧ ਜਾਂਦੇ ਆ।
ਨਹੀਂ, ਕਈ ਸੈਂਟਰ ਮੈਂ ਵੇਖੇ ਨੇ ਚੰਗੇ ਵੀ ਨੇ, ਜਿਹੜੇ ਗੁਰਸਿੱਖ ਪਿਆਰੇ, ਕੋਈ ਸਾਡੇ ਗੁਰੂ ਕੇ ਪਿਆਰੇ, ਇੱਕ ਵਿਦਿਆਲਾ ਟਾਈਪ ਬਣਾ ਕੇ ਚਲਾਉਂਦੇ ਨੇ, ਉੱਥੇ ਉਹ ਬਾਣੀ ਪੜਾਉਂਦੇ ਨੇ।
ਹਾਂਜੀ ਹਾਂਜੀ ਬਿਲਕੁਲ, ਹਾਂ ਨਹੀਂ ਨਹੀਂ ਬਹੁਤ ਹਾਂਜੀ ਹਾਂਜੀ
ਪਰ ਜਿਹੜੇ ਮੈਂ ਸਰਕਾਰਾਂ ਵੱਲੋਂ ਵੇਖੇ ਨੇ, ਮੈਂ ਉੱਥੇ ਪਰ ਰਿਜ਼ਲਟ ਨਹੀਂ ਵੇਖਿਆ ਕੋਈ ਉਹਨਾਂ ਦਾ।
ਹਾਂਜੀ। ਨਹੀਂ, ਦੇਖੋ, ਸਰਕਾਰਾਂ ਆਪਣੇ ਵੱਲੋਂ ਤਾਂ ਪੂਰਾ ਕੋਸ਼ਿਸ਼ ਕਰ ਰਹੀਆਂ ਜੀ ਨਸ਼ੇ ਨੂੰ ਆਪਾਂ ਕੰਟਰੋਲ ਕਰੀਏ ਕਿਸੇ ਤਰ੍ਹਾਂ, ਉਹਨਾਂ ਨੇ ਹੀਲੇ ਵਸੀਲਾ ਕਰਦੇ ਆ। ਪਰ ਤੁਹਾਨੂੰ ਪਤਾ ਜਿਹੜੇ ਬੰਦਾ ਨਸ਼ੇ ਜਿਹਦਾ ਕੰਮੇ, ਜਿਹਦਾ ਵਪਾਰ ਧੰਦਾ ਸਾਰਾ ਕੁਝ ਨਸ਼ਾ ਹੀ ਆ, ਉਹਦੇ ਮੂਹਰੇ ਚਾਹੇ ਤੁਸੀਂ ਜਿੱਡੀਆਂ ਮਰਜ਼ੀ ਰੁਕਾਵਟਾਂ ਕਰਦਾ, ਉਹਨੇ ਆਪਣੇ ਉਹਦਾ ਟਾਰਗੇਟ ਤੇ ਆਪਣੇ ਏਮ ਤੇ ਕੰਮ ਕਰਨਾ ਹੀ ਆ ਕਿ ਮੈਂ ਤਾਂ ਜ਼ਿੰਦਗੀ ਦੇ ਵਿੱਚ ਕੋਈ ਦੂਜਾ ਕੰਮ ਨਹੀਂ ਕਰਨਾ, ਮੈਂ ਤਾਂ ਲੋਕਾਂ ਦੇ ਘਰ ਉਜਾੜਨੇ, ਮੈਂ ਲੋਕਾਂ ਨਸ਼ਾ ਵੇਚਣਾ ਬਸ। ਉਹਦੇ ਦਿਮਾਗ ਦੇ ਵਿੱਚ ਕਿਸੇ ਨਾਲ ਕੋਈ ਉਹਦੀ ਇਮੋਸ਼ਨਲ ਫੀਲ ਟੱਚ ਨਹੀਂ ਹੁੰਦਾ। ਬਟ ਸਾਡਾ ਕੀ ਆ, ਅਸੀਂ ਤਾਂ ਲੋਕਾਂ ਦੀ ਜ਼ਿੰਦਗੀ ਬਣਾਉਣ ਨੂੰ ਇੱਕ ਮਿਸ਼ਨ ਲੈ ਕੇ ਤੁਰੇ ਹਾਂ। ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਵੀਡੀਓ ਨੂੰ ਮੈਕਸਿਮਮ ਤੋਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰਿਓ, ਤਾਂ ਜੋ ਪਤਾ ਨਹੀਂ ਤੁਹਾਡੇ ਜ਼ਰੀਏ ਕਿਹਦੀ ਜ਼ਿੰਦਗੀ ਬਦਲ ਜਾਣੀ ਹੈ, ਕਿੰਨੇ ਲੋਕਾਂ ਦੀ ਜ਼ਿੰਦਗੀ ਬਦਲ ਜਾਣੀ ਹੈ। ਅਸੀਂ ਇਹਨੂੰ ਲੋਕਾਂ ਤੱਕ ਪਹੁੰਚਾਉਣ 'ਚ ਲੱਗੇ ਹਾਂ ਤੇ ਤੁਸੀਂ ਵੀ ਇੱਕ ਬਹੁਤ ਵੱਡਾ ਜ਼ਰੀਆ ਬਣ ਸਕਦੇ ਹੋ ਕਿਸੇ ਦੀ ਜ਼ਿੰਦਗੀ ਬਦਲਣ ਦੇ ਲਈ।
ਸੋ ਬਹੁਤ ਬਹੁਤ ਧੰਨਵਾਦ ਜੀ, ਡਾਕਟਰ ਸੱਜਣ ਸਾਡੇ ਵਿੱਚ ਆਏ ਨੇ, ਮੇਰੇ ਘਰੇ ਅੱਜ ਅਸੀਂ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਨੇ। ਮੇਰਾ ਆਪਣੇ ਮਨ ਦੀ ਭਾਵਨਾ ਸੀ ਵੀ ਇਸ ਚੀਜ਼ ਦੇ ਉੱਪਰ ਆਪ ਸੰਗਤ ਨਾਲ ਗੱਲ ਕੀਤੀ ਜਾਵੇ। ਸੋ ਸੰਗਤ ਸੱਜਣ ਜੀ, ਅਸੀਂ ਵੀ ਬੈਸਟ ਆਫ ਲੱਕ ਤੁਹਾਨੂੰ ਕਹਿੰਦੇ ਹਾਂ ਜੋ ਤੁਸੀਂ ਲੈ ਕੇ ਚੱਲੇ ਹੋ, ਜੋ ਉਪਰਾਲਾ ਕਰ ਰਹੇ ਹੋ। ਤੇ ਮੈਂ ਸੰਗਤ ਨੂੰ ਕਰਾਂਗਾ ਵੀ ਜਿੱਥੇ ਆਪਾਂ ਆਪਣੇ ਬੱਚੇ ਮਰਦੇ ਪਏ ਨੇ ਤੇ ਦਵਾਈ ਮੈਂ ਕਹਾਂਗਾ ਸਸਤੀ ਮਹਿੰਗੀ ਇਹ ਚੀਜ਼ ਨਾ ਸੋਚੋ ਜੇ, ਪਰ ਜੇਕਰ ਤੁਹਾਡਾ ਬੱਚਾ ਕੋਈ ਨਸ਼ਾ ਕਰਦਾ ਪਿਆ ਤਾਂ ਸੱਜਣ ਜੀ ਨਾਲ ਤੁਸੀਂ ਸੰਪਰਕ ਜ਼ਰੂਰ ਕਰਿਓ। ਨੰਬਰ ਸਕਰੀਨ ਤੇ ਉਹਨਾਂ ਦੇ ਦਿੱਤੇ ਹੋਣਗੇ, ਗੱਲਬਾਤ ਕਰਿਓ, ਭਾਵੇਂ ਇਹਨਾਂ ਨੂੰ ਜਾ ਕੇ ਅੰਦਰ ਕਲੀਨਿਕ ਮਿਲ ਲਓ, ਆਫਿਸ ਮਿਲ ਲਓ, ਤੇ ਤਾਂ ਜੋ ਤੁਹਾਡੀ ਔਲਾਦ ਜਿਹੜੀ ਆ, ਅੱਜ ਜੇ ਤੁਸੀਂ 10-20 ਹਜ਼ਾਰ ਲਾ ਕੇ ਆਪਣੇ ਬੱਚੇ ਨੂੰ ਬਚਾ ਲਿਆ ਚੰਗਾ, ਨਹੀਂ ਤਾਂ ਉਹ ਵੀ ਸਿਵਿਆਂ ਦੀ ਰਾਖ ਜ਼ਰੂਰ ਬਣੇਗਾ। ਉਹ ਸਾਡੇ ਬੱਚੇ ਸਿਵਿਆਂ ਦੀ ਸਵਾਹ ਨਾ ਬਣ ਜਾਣ, ਇਹ ਉਪਰਾਲਾ ਲੈ ਕੇ ਡਾਕਟਰ ਸੱਜਣ ਤੁਰੇ ਨੇ। ਸੋ ਇਸੇ ਉਪਰਾਲੇ ਨੂੰ ਸੋਚ ਮੇਰੇ ਮਨ 'ਚ ਭਾਵਨਾ ਸੀ ਤੁਹਾਡੇ ਤੱਕ ਲੈ ਕੇ ਜਾਈਏ। ਇੱਕ ਬੜਾ ਸੌਖਾ ਜਿਹਾ ਤਰੀਕਾ ਹੈ, ਪਾਣੀ ਦੇ ਵਿੱਚ ਇਹ ਪੈਕਟ ਘੋਲਣਾ, ਪੀਣਾ, 2 ਪੀ ਲਓ, 4 ਪੀ ਲਓ, ਉਹ ਡਾਕਟਰ ਸਾਹਿਬ ਦੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਕਿਵੇਂ ਆ ਉੱਦਾਂ ਕਰ ਸਕਦੇ ਹੋ। ਸੋ ਮੈਂ ਰਿਕੁਐਸਟ ਕਰਾਂਗਾ ਭੈਣਾਂ ਭਰਾਵਾਂ ਨੂੰ, ਜਿਹੜੇ ਨਸ਼ਾ ਨਹੀਂ ਕਰਦੇ ਉਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪਤਾ ਨਹੀਂ ਕਿਸ ਇੱਕ ਕੋਲ ਇਹ ਪ੍ਰੋਡਕਟ ਪਹੁੰਚੇ, ਉਹ ਨਸ਼ੇ ਦੀ ਦਲਦਲ ਚੋਂ ਨਿਕਲੇ ਤੇ ਉਹਦੇ ਜਿਹੜੇ ਪਰਿਵਾਰ ਦੇ ਅੰਦਰੋਂ ਅਸੀਸ ਨਿਕਲੇਗੀ ਉਹ ਤੁਹਾਨੂੰ ਨਿਕਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।